ਕਈ ਹੁਣ ਹੁੰਦੇ ਚੰਗਿਆਈ ਲੈਣ ਆ ਗਏ, ਉਹਨਾਂ ਨੂੰ ਬਰਕਤਾਂ ਮਿਲ ਗਿਆ, ਅਗਲਾ ਕਹਿੰਦਾ ਹੁਣ ਅਸੀਂ ਪ੍ਰਭੂ ਤੋਂ ਕੀ ਲੈਣਾ, ਅਸੀਂ ਆਪਦੀ ਦੁਨੀਆਂਦਾਰੀ 'ਚ ਰਹੀਏ, ਸਾਡੇ ਰਿਸ਼ਤੇਦਾਰ ਗੁੱਸੇ ਹੋਣਗੇ, ਸਾਡੇ ਪਿੰਡ ਵਾਲੇ ਗੁੱਸੇ ਹੋਣਗੇ, ਉਹ ਘਰੇ ਬਹਿ ਜਾਂਦੇ ਆ। ਹਾਲੇਲੂਇਆ। ਜਿਹੜੇ ਸੱਚਮੁੱਚ Parmeswar de chune hoye ਲੋਕ ਆ, ਉਹਨਾਂ ਨੂੰ ਕੋਈ ਡਰ ਨਹੀਂ ਕਿਸੇ ਤੋਂ ਲੱਗਦਾ ਗਾ। ਉਹ ਕਿੰਨੇ ਮਰਜ਼ੀ ਧਮਕਾਉਣ ਕੋਣਗੇ, ਅਸੀਂ ਤਾਂ ਪਹਿਲਾ ਸਥਾਨ ਪਰਮੇਸ਼ਰ ਨੂੰ ਦੇਣਾ। ਹਾਲੇਲੂਇਆ। ਇਸ ਤਰ੍ਹਾਂ ਆਪਾਂ ਵੀ ਪਹਿਲਾ ਸਥਾਨ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ। ਕਹਿੰਦਾ ਅਤੇ ਮੇਰੇ ਨਾਮ ਕਰਕੇ ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ। ਹਾਲੇਲੂਇਆ। ਲਿਖਿਆ ਕਿ ਨਹੀਂ ਲਿਖਿਆ ਗਾ? ਤੇ ਆਪਣੇ ਨਾਲ ਕੋਈ ਕਿਵੇਂ ਪਿਆਰ ਕਰ ਲੂ? ਹਾਲੇਲੂਇਆ। ਪਰਮੇਸ਼ਰ ਪਾਊਗਾ ਵੈਰੀ। ਕਹਿੰਦਾ ਵੈਰੀ ਕੋਈ ਬਾਹਰਲੇ ਤੁਹਾਡੇ ਘਰ ਦੇ ਹੀ ਆ। ਕਹਿੰਦਾ ਮੈਂ ਤੁਹਾਡਾ ਮੇਲ ਕਰਾਉਂਦੀ ਆ, ਮੈਂ ਤੁਹਾਡੇ 'ਚ ਜੁਦਾਈ ਪਾਉਣ ਆਇਆ। ਹਾਲੇਲੂਇਆ। ਜੁਦਾਈ ਤਾਂ ਪੈਂਦੀ ਜੇ ਨੂੰਹ ਮੰਨਦੀ, ਉਹਦੀ ਸੱਸ ਨਹੀਂ ਮੰਨਦੀ, ਉਹ ਵੀ ਫਿਰ ਉਹਦੀ ਵੈਰੀ ਬਣ ਜਾਂਦੇ ਆ। ਹਾਲੇਲੂਇਆ। ਜੇ ਧੀ ਪੁੱਤ ਮੰਨਦਾ ਤਾਂ ਉਹਦੇ ਮਾਪੇ ਨਹੀਂ ਮੰਨਦੇ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਨਹੀਂ ਪਤਾ ਵੀ ਇੱਥੇ ਕੀ ਹੁੰਦਾ ਵਾ। ਆਪਾਂ ਨੂੰ ਪਤਾ ਪਰਮੇਸ਼ਰ ਦੇ ਵਿੱਚ ਆ ਕੇ ਕੀ ਕੁਛ ਹੁੰਦਾ। ਹਾਲੇਲੂਇਆ। ਕਹਿੰਦਾ ਪਰ ਤੁਹਾਡੇ ਸਿਰ ਦਾ ਇੱਕ ਵਾਲ ਵੀ ਵਿੰਗਾ ਨਾ ਹੋਵੇਗਾ। ਹਾਲੇਲੂਇਆ। ਕੀ ਕਹਿੰਦਾ ਤੁਹਾਡੇ? ਕਹਿੰਦਾ ਸਿਰ ਦਾ ਵੀ ਇੱਕ ਵਾਲ ਨਹੀਂ ਵਿੰਗਾ ਹੋਣਾਗਾ, ਮੈਂ ਤੁਹਾਡੇ ਨਾਲ ਹੈ ਕਹਿੰਦਾ। ਹਾਲੇਲੂਇਆ। ਤੇ ਫਿਰ ਆਪਾਂ ਨੂੰ ਡਰਨ ਦਾ ਕੀ ਹੈ? ਆਪਾਂ ਕਾਹਤੋਂ ਡਰੀਏ? ਆਪਾਂ ਨੂੰ ਪਤਾ ਵਾ ਆਪਣਾ। ਕਹਿੰਦਾ ਤੁਹਾਡੇ ਸਿਰ ਦੇ ਵਾਲ ਵੀ ਗਿਣੇ ਵੇ ਆ ਪਰਮੇਸ਼ਰ। ਕਹਿੰਦਾ ਇੱਕ ਵਾਲ ਨਹੀਂ ਕਹਿੰਦਾ ਤੁਹਾਡਾ ਵਿੰਗਾ ਹੋਣ ਦੇਣਾ। ਹਾਲੇਲੂਇਆ। ਸੱਚਮੁੱਚ ਉਹ ਕਹਿੰਦਾ ਜੋ ਪ੍ਰਭੂ ਨੂੰ ਜਾਣਦੇ ਆ, ਕਹਿੰਦਾ ਉਹਨਾਂ ਦੇ ਦਾ ਪੱਤਾ ਵੀ ਨਹੀਂ ਹਿੱਲ ਸਕਦਾ। ਹਾਲੇਲੂਇਆ। ਪਰਮੇਸ਼ਰ ਆਪਣੇ ਅੰਗ ਸੰਗ, ਆਪਾਂ ਨੂੰ ਇੰਨਾ ਤਾਂ ਹੋਣਾ ਚਾਹੀਦਾ ਵਾ। ਹਾਲੇਲੂਇਆ। ਕਹਿੰਦਾ ਆਪਣੇ ਧੀਰਜ ਨਾਲ ਤੁਸੀਂ ਆਪਣੀਆਂ ਜਾਨਾਂ ਨੂੰ ਕਮਾਓਗੇ। ਹਾਲੇਲੂਇਆ। ਧੀਰਜ ਰੱਖਣਾ ਪ੍ਰਭੂ ਚ ਆ ਕੇ, ਕੰਮ ਆਪਣੇ ਚਾਹੇ ਹੋਣ ਚਾਹੇ ਨਾ ਹੋਣ, ਹੋਣਗੇ ਤਾਂ ਸਹੀ ਹੋਣੇ ਹੀ ਹੋਣੇ ਆ, ਪਰ ਆਪਾਂ ਦਿਲ ਨਹੀਂ ਛੱਡ ਦੇਣਾ ਮੈਂ ਤਾਂ ਕਦੋਂ ਦਾ ਆਉਣਾ ਜਾਂ ਮੈਂ ਕਦੋਂ ਦੀ ਆਉਣੀ ਹੈ। ਧੀਰਜ ਰੱਖਣਾ। ਹਾਲੇਲੂਇਆ। ਆਪਾਂ ਹੁਣ ਇੱਕੋ ਦਿਨ ਬੱਚਾ ਥੋੜ੍ਹੀ ਵੱਡਾ ਹੋ ਜਾਂਦਾ ਵੈ, ਹੌਲੀ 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 ਵੱਧਦਾ ਹੋ। ਹਾਲੇਲੂਇਆ। ਤੇ ਆਪਾਂ ਪ੍ਰਭੂ ਚ ਆ ਕੇ ਕਹਿੰਦੇ ਇੱਕੋ ਦਿਨ ਹੀ ਮੈਨੂੰ ਪ੍ਰਭੂ ਸਾਰੀਆਂ ਬਰਕਤਾਂ ਦੇ ਦੇਵੇ। ਨਹੀਂ, ਧੀਰਜ ਰੱਖਣਾ ਵੈ। ਸੱਚਮੁੱਚ ਜਦੋਂ ਆਪਾਂ ਧੀਰਜ ਰੱਖਦੇ ਹਾਂ, ਕਹਿੰਦੇ ਹਾਂ ਜਿਹੜਾ ਫਲ ਆਪਦੇ ਆਪ ਡਿੱਗਦਾ, ਪੱਕ ਕੇ ਡਿੱਗਦਾ ਵੈ, ਉਹੀ ਮਿੱਠਾ ਹੁੰਦਾ ਵੈ। ਹਾਲੇਲੂਇਆ। ਆਪਾਂ ਕਾਹਲੀ ਨਹੀਂ ਕਰਨੀ ਪ੍ਰਭੂ ਚ ਆ ਕੇ, ਇਹ ਨਹੀਂ ਬਸ ਮੈਂ ਆਇਆ ਆਪਦਾ ਬਰਕਤ ਲੈ ਗਿਆ ਤੇ ਮੈਂ ਭੱਜ ਗਿਆ। ਨਹੀਂ, ਪਹਿਲਾਂ ਆਪਾਂ ਪਰਮੇਸ਼ਰ ਨੂੰ ਦਿਲ ਦੇ ਵਿੱਚ ਲੈ ਕੇ ਆਉਣਾ। ਹਾਲੇਲੂਇਆ। ਉਹ ਕਹਿੰਦਾ ਤੂੰ ਪਹਿਲਾਂ ਮੇਰੇ ਧਰਮ ਦੀ ਖੋਜ ਕਰ, ਬਰਕਤਾਂ ਤਾਂ ਤੇਰੇ ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ। ਪਹਿਲਾਂ ਆਪਾਂ ਪਰਮੇਸ਼ਰ ਨੂੰ ਆਪਦੇ ਦਿਲ 'ਚ ਵਸਾਉਣਾ। ਮੰਗਿਆ ਨਾ ਕਰੋ, ਪਰਮੇਸ਼ਰ ਬਿਨ ਮੰਗੇ ਸਭ ਕੁਛ ਦਿੰਦਾ ਵੈ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਬਰਕਤਾਂ ਤਾਂ ਤੂੰ ਮੈਨੂੰ ਦੇਣੀਆਂ ਹੀ ਦੇਣੀਆਂ, ਪਹਿਲਾਂ ਮੈਂ ਤੈਨੂੰ ਲੈਣਾ, ਤੂੰ ਪਹਿਲਾਂ ਮੇਰੇ ਦਿਲ ਦੇ ਵਿੱਚ ਆ, ਮੇਰੇ ਘਰ ਦੇ ਵਿੱਚ ਆ। ਹਾਲੇਲੂਇਆ। ਤੇ ਸੱਚਮੁੱਚ ਆਪਾਂ ਪਰਮੇਸ਼ਰ ਦੇ ਲਈ ਇੱਥੇ ਆ ਕੇ ਬਹਿੰਦੇ ਹਾਂ ਤੇ ਪਰਮੇਸ਼ਰ ਵੀ ਵੇਖਦਾ ਆਪਾਂ ਨੂੰ। ਹਾਲੇਲੂਇਆ। ਤੇ ਜੇਕਰ ਤਾਂ ਅੱਜ ਮੇਰਾ ਸਿਰ ਦੁਖਦਾ ਸੀ ਮੈਂ ਤਾਂ ਆਇਆ, ਮੈਂ ਪ੍ਰਾਰਥਨਾ ਕਰਾਉਣਾ, ਨਹੀਂ, ਉਹ ਤਾਂ ਆਪੇ ਹੀ ਹਟ ਜਾਣਾ ਜਦੋਂ ਪਰਮੇਸ਼ਰ ਦਾ ਹੱਥ ਆਪਣੇ ਸਿਰ 'ਤੇ ਆ ਗਿਆ। ਹਾਲੇਲੂਇਆ।
ਚੰਗਾ ਕਿਹਨੇ ਕਰਨਾ? ਪਰਮੇਸ਼ਰ ਨੇ। ਬਰਕਤਾਂ ਕਿਹਨੇ ਦੇਣੀਆਂ? ਪਰਮੇਸ਼ਰ ਨੇ। ਤੇ ਆਪਾਂ ਪਰਮੇਸ਼ਰ ਨੂੰ ਪਹਿਲਾਂ ਮੰਗਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਬਰਕਤਾਂ ਤਾਂ ਮਿਲਣੀਆਂ ਹੀ ਮਿਲਣੀਆਂ, ਮੇਰੇ ਬੱਚਿਆਂ ਦੇ ਵਿਆਹ ਵੀ ਹੋਣਗੇ, ਉਹਨਾਂ ਨੂੰ ਨੌਕਰੀਆਂ ਹੀ ਮਿਲਣਗੀਆਂ, ਜਿਹੜੇ ਸਾਡੇ ਕੰਮ ਰੁਕੇ ਉਹ ਵੀ ਹੋਣਗੇ, ਪਹਿਲਾਂ ਤੂੰ ਹੀ ਸਾਡੇ ਘਰੇ ਆ ਜਾ। ਹਾਲੇਲੂਇਆ। ਸੱਚਮੁੱਚ ਆਪਾਂ ਤਾਂ ਮੰਗਦੇ ਹੀ ਨਹੀਂ, ਆਪਾਂ ਆਪਾਂ ਬਰਕਤਾਂ ਹੀ ਲੈਣ ਆਉਣੇ। ਨਹੀਂ, ਬਰਕਤਾਂ ਤਾਂ ਮਿਲਣੀਆਂ ਹੀ ਮਿਲਣੀਆਂ। ਹਾਲੇਲੂਇਆ। ਤੰਦਰੁਸਤੀ ਪਹਿਲਾਂ ਕੀ ਮੰਗਿਆ ਕਰੋ? ਤੰਦਰੁਸਤੀ ਮੰਗਿਆ ਕਰੋ। ਹਾਲੇਲੂਇਆ। ਕਹਿੰਦਾ ਜਦ ਤੁਸੀਂ ਜਰੂਸਲਮ ਨੂੰ ਫੌਜਾਂ ਨਾਲ ਘੇਰਿਆ ਹੋਇਆ ਵੇਖੋ ਤਾਂ ਜਾਣੋ ਕਿ ਉਹਦਾ ਉੱਜੜਨਾ ਨੇੜੇ ਆ ਪਹੁੰਚਿਆ ਹੈ। ਹਾਲੇਲੂਇਆ। ਹੁਣ ਉੱਥੇ ਇਸਰਾਇਲ ਦੇ ਵਿੱਚ ਕਿੰਨੀ ਲੜਾਈ ਲੱਗੀ ਸੀ। ਹਾਲੇਲੂਇਆ। ਇਹ ਗੱਲਾਂ ਸੱਚਮੁੱਚ ਹੋਣੀਆਂ ਹੀ ਹੋਣੀਆਂ ਵੈ। ਉਹ ਨਹੀਂ ਉੱਜੜਨਾ, ਉਹ ਤਾਂ ਫੇਰ ਬਣ ਚੱਲਿਆ। ਹਾਲੇਲੂਇਆ। ਜਿਨ੍ਹਾਂ ਨੇ ਉੱਥੇ ਇੰਨਾ ਕੁਛ ਕੀਤਾ ਉਹ ਕਿਤੇ ਸੌਖੇ ਰਹਿਣਗੇ? ਨਹੀਂ ਰਹਿੰਦੇ। ਹਾਲੇਲੂਇਆ। ਇਹ ਕੀ ਹੈ? ਇਹ ਇਹ ਅੰਤਕਾਲ ਦੀਆਂ ਨਿਸ਼ਾਨੀਆਂ ਵੈ, ਇਹ ਹੋਣਾ ਹੀ ਹੋਣਾ ਵੈ। ਹਾਲੇਲੂਇਆ।